ਪਤਾ ਹੁੰਦਾ ਤੇਰੀ ਜੇ ਨਿਕੰਮੀ ਐਸ ਸੋਚ ਦਾ, ਲੁਹਾਰਕੇ ਦਾ ਨਿੰਮਾ ਤੈਨੂੰ ਕਦੇ ਵੀ ਨਾ ਲੋਚਦਾ। ਸੋਚਦੇ ਰਹੇ ਆਪਣੀ ਬਣਾਉਣ ਵਾਸਤੇ ਤੈਨੂੰ, ਸੋਚਦੇ ਰਹੇ ਆਪਣੀ ਬਣਾਉਣ ਵਾਸਤੇ, ਦਿਲ ਦਿੱਤਾ ਨਹੀਂ ਸੀ, ਦਿਲ ਦਿੱਤਾ ਨਹੀਂ ਸੀ ਠੋਕਰਾਂ ਲਵਾਉਣ ਵਾਸਤੇ, ਦਿਲ ਦਿੱਤਾ ਨਹੀਂ ਸੀ ਠੋਕਰਾਂ ਲਵਾਉਣ ਵਾਸਤੇ, ਦਿਲ ਦਿੱਤਾ ਨਹੀਂ ਸੀ ਠੋਕਰਾਂ ਲਵਾਉਣ ਵਾਸਤੇ।
ਦੋਸਤੋ, ਇਸ ਬਹੁਤ ਹੀ ਪਿਆਰੇ ਗੀਤ ਦੇ ਗੀਤਕਾਰ ਜਨਾਬ ਨਿੰਮਾ ਲੁਹਾਰਕਾ ਸਾਹਿਬ ਅੱਜ ਅਚਾਨਕ ਸਾਨੂੰ ਸਾਰਿਆਂ ਨੂੰ ਛੱਡ ਕੇ ਤੁਰ ਗਏ ਨੇ। ਬਹੁਤ ਛੋਟੀ ਉਮਰ ਦੇ ਵਿੱਚ ਬਹੁਤ ਵੱਡੀਆਂ ਪੁਲਾਂਘਾਂ ਪੁੱਟਣੀਆਂ, ਬਹੁਤ ਵੱਡੀਆਂ ਉਪਲਬਧੀਆਂ ਗੀਤਕਾਰੀ ਦੇ ਵਿੱਚ ਹਾਸਲ ਕਰਨੀਆਂ ਉਹਨਾਂ ਦੇ ਭਾਗ ਦੇ ਵਿੱਚ ਆਈਆਂ ਸੀ, ਲੇਕਿਨ ਬਹੁਤ ਛੋਟੀ ਉਮਰ ਦੇ ਵਿੱਚ ਹੀ ਸਾਨੂੰ ਸਦੀਵੀ ਵਿਛੋੜਾ ਦੇ ਕੇ ਉਹ ਚਲੇ ਗਏ ਨੇ। ਬਹੁਤ ਹੀ ਅਫਸੋਸਨਾਕ ਖਬਰ ਹੈ ਜੀ, ਬਹੁਤ ਦੁੱਖ ਹੋ ਰਿਹਾ ਹੈ ਖਬਰ ਸੁਣ ਕੇ। ਸੋ ਵਾਹਿਗੁਰੂ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਤੇ ਪਰਿਵਾਰ ਨੂੰ ਔਰ ਉਹਨਾਂ ਦੇ ਚਾਹਣ ਵਾਲਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਵਾਹਿਗੁਰੂ।